ਸਭਾ ਦੀ ਬੜੀ ਡਰ ਤੋਂ ਆਇਆ ਮੈਂ ਵੀ ਡਰ ਗਿਆ ਮੌਕੇ ਤੇ ਅਸੀਂ ਆਏ ਆ ਤੇ ਇੱਥੇ ਪਲਗਾ ਝਾੜਾ ਹੋਇਆ ਤੇ ਮੁੰਡੇ ਨੂੰ ਅੰਦਰ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਟਰਾਟ ਤੇ ਟਰਾਟ ਮਾਰੇ ਤੇ ਉਹਨੂੰ ਹਸਪਤਾਲ ਪਹੁੰਚਾਇਆ ਜੋ ਵੀ ਅਗਲੇ ਆਏ ਉਹਨੂੰ ਪੁਲਿਸ ਨੇ ਜੋ ਵੀ ਕਾਰਵਾਈ ਕੀਤੀ ਹੋएगी ਕਿਹੜੀ ਜਗਾ ਜਿਹੜੀ ਵੱਜੇ ਇਹ ਆਪਣੇ ਸੰਗਪਾਉ ਰੋਡ ਵੱਜਦਾ ਜੀ ਜੇ ਚੱਲ ਗਿਆ ਚੱਲ ਬੰਦੇ ਦਾ ਪਹੁੰਚਾਈ ਹੈ ਜੀ ਮੇਂ ਚੰਦ ਰੋੜ ਜਾ ਗਿਆ ਅੰਮੀ ਬੰਦੇ ਦਾ ਪਹਤਾ ਜੀ ਤੁਹਾਨੂੰ ਕੋਈ ਕੀਵੇਂ ਪਤਾ ਲੱਗੇਗਾ ਤੁਹਾਨੂੰ ਆਹ ਫੋਨ ਕਟੋ ਰੂਮ ਤੋਂ ਫੋਨ ਆਇਆਗਾ ਉਹ ਸਾਡੇ ਕਿੰਨੇ ਇੱਕ ਕਿੰਨੇ ਜਖਮੀ ਹੋਏ ਮੁੰਡੇ ਇੱਕ ਕੋਈ ਇੱਕੋ ਹੀ ਹੋਇਆ ਦੂਜੇ ਪਤਾ ਹੀ ਕੋਈ ਨਹੀਂ ਮੁੰਡੇ ਕਿੰਨੇ ਨਹੀਂ ਆ ਜੀ ਪਤਾ ਲੱਗੇ ਤੇ ਮੁੰਡਾ ਜਖਮੀ ਕਿੰਨਾ ਕਿੰਨੇ ਹੋਇਆ ਜੀ ਲੱਤ ਤੇ ਛੱਟ ਲੱਗੀ ਉਹਦਾ ਆ ਗਿਆ ਹਸਪਤਲ ਗਿਆ ਕਿੱਥੇ ਮੁੰਡਾ ਹਸਪਤਲ ਪਹਤਾ ਹਾਂ ਹਾਂ ਇਹ ਗੱਲਬਾਤ ਕੋਈ ਨਹੀਂ ਹੋਈ ਮੈਂ ਤਾਂ ਬਈ ਰੋੜ ਤੇ ਸੈਰ ਕਰ ਰਿਹਾ ਸੀਗਾ ਮੈਂ ਆਇਆ ਤਾਂ ਵੇਖਿਆ ਮੈਂ ਰੋੜ ਤੇ ਸੈਰ ਐਕਸੀਡੈਂਟ ਵੈਰਾ ਹੋਇਆ ਕੁਛ ਉਹ ਜਰਬਾ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ ਦੇ ਕੰਮ ਕਰਦਾ ਸੀਗਾ ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨਾਂ ਪਹਿਲਾਂ ਇਹਨਾਂ ਸ਼ਾਇਦ ਤਰ੍ਹਾਂ ਹੋਟਲ ਰੈਂਟ ਤੇ ਲਿਆ ਹੋਇਆ ਸੀ ਕੱਠੇ ਨੇ ਲਿਆ ਹੋਇਆ ਸੀ ਸ਼ਾਇਦ ਇਹਨਾਂ ਨੇ ਪਹਿਲਾਂ ਹੀ ਲਗ ਠੜ ਚੱਲਦੀ ਪਈ ਦੋ ਚਾਰ ਹੀ ਪਹਿਲਾਂ ਇਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭੈਣਗੇ ਨੇ ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ ਮੈਂ ਮਹੀਨਾ ਹੋ ਗਿਆ ਮੈਂ ਹੋਟਲ ਤੇ ਨਹੀਂ ਆੜੇ ਛੋਟੇ ਬਰੇਦ ਨੇ ਜੋ ਮੇਰੇ ਲਈ ਹੋਈ ਸੀ ਤੇ ਮੈਂ ਮਹੀਨੇ ਤੋਂ ਹੋਟਲ ਤੇ ਨਹੀਂ ਆ ਰਿਹਾ ਮੁੰਡੇ ਦਾ ਕੀ ਨਾਮ ਹੈ ਇਹ ਸੱਟਾ ਲੱਗਿਆ ਇਹਦੇ ਨਾਮ पे ਵੇਕਾ ਮੈਨੂੰ ਜੋਰ ਤੋਂ ਸੁਣਿਆ ਕਿ ਤੇ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਅੰਦਰੋਂ ਲੈ ਕੇ ਖਿੱਚ ਕੇ ਇਹ ਮੈਨੂੰ ਨਹੀਂ ਭਾਈ ਪਤਾ ਇਹ ਉਹਨੂੰ ਉਹੀ ਜਾਂਦਾ ਕਿ ਮੈਂ ਮੌਕੇ ਤੇ ਹਾਂ ਨਹੀਂ ਸੀ ਭਾਈ ਇੱਥੇ ਯਾਰ ਵਗੈਰਾ ਵੀ ਗਈ ਹੋਣਾ ਨਹੀਂ ਸੁਣ ਕੇ ਆ ਕਿ ਦਰਤਾਂ ਨੇ ਲੱਤ ਦੋ ਤਿੰਨ ਜਗ੍ਹਾ ਥੋੜੀ ਹੈ ਕੁਛ ਸੀਸੀ ਵੀ ਗੱਡਾ ਡੇ ਇੱਥੇ ਸੀ ਸੀਸੀ ਜੀ ਭਾਈ ਜਿਹੜੀ ਹੈ ਕਿ ਅੰਦਰ ਪਾਰਕਿੰਗ ਪਾਰਕਿੰਗ ਹੁੰਦੀ ਹੈ ਜੇ ਕੋਈ ਅੰਦਰ ਗੱਲ ਹੋਵੇ ਉਹ ਤੇ ਆ ਜੇਗੀ ਜੇ ਕੋਈ ਬਾਹਰ ਵੀ ਫਿਰ ਭਾਈ ਉਹ ਤੇ ਨਹੀਂ ਆ ਸਕਣੀ ਸਰ ਕੀ ਪਤਾ ਲੱਗੇ ਨਹੀਂ ਭਾਈ ਰੋਰ ਤੇ ਇੱਥੇ ਮੁੰਡਾ ਮਲਾ ਜਿਉਂ ਨਾਲ ਸਿਆਰ ਕੰਡੇ ਗਲੀ ਦੇਨ ਘੁੰਮ ਕੇ ਅਗਲੀ ਗਲੀ ਆਉਂਦੇ ਆ ਇੱਥੇ ਤੋ ਜਦੋਂ ਅੱਗੇ ਦੇਖਿਆ ਤਾਂ ਮੈਂ ਕਿ ਕੋਈ ਬੰਦਾ ਆਪਣਾ ਨਹੀਂ ਉਹ ਵੇਖਿਆ ਜੇ ਗੇਹੀ ਲੰਮੇ ਪਿਆ ਹੋਇਆ ਸੀ ਉਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚੀ ਦਿੱਤੀ ਉਹਦੇ ਬੰਦੇ 108 ਤੇ ਫੋਨ ਕੀਤਾ ਹੈ ਉੱਥੇ ਕੰਟਰੋਲ ਰੂਮ ਤੇ ਫੋਨ ਕੀਤਾ ਨਹੀਂ ਆ ਗਿਆ ਲਾਜਮ ਲਾਜਮ ਦੋ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਕਿ ਜੋ ਦੇ ਵਾਈਫ ਦੇ ਬਿਆਨ ਤੇ ਹੋਏਗੇ ਉਹਦੇ ਘਰ ਵੀ ਦੋ ਚਾਰ ਜੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਚਿੱਤਕਾਰੀ ਵੀ ਆਇਆ ਜਾਂ ਕੱਲੇ ਪੀਸੀਆਰ ਵਾਲੇ ਨਹੀਂ ਕੱਲੇ ਜੀ ਬਈ ਪੀਸੀਆਰ ਵਾਲੇ ਆਏ ਨੇ ਪੂਰਾ ਇਸ ਸਮੇਂ ਕਿਤੇ ਇਹ ਸਰਕਾਰੀ ਹਸਪਤਲੀ ਭੇਜਿਆ ਕਿ ਉਹ ਮਤਲਬ ਪਰਚੇ ਦਾ ਕੰਮ ਹੈ ਬਿਲਕੁਲ ਜੀ ਜੀ ਤੋਂ ਉਹ ਬੰਦੇ ਅੱਗੇ ਵੀ ਡਿਫਾਲਟ ਰੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਜਿਹੜੇ ਨੂੰ ਸੋਚਿਆ ਕਿ ਕਿਦਾਂ ਕਦੇ ਕੰਮ ਤੇ ਮਾੜਾ ਨਾ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਭਾਈ ਹੈ ਨਹੀਂ ਨਾ ਗੁੰਡਾ ਕਰਦੇ ਇੰਨੀ ਕੀ ਵਧੀ ਸ਼ਹਿਰਿਆਂ ਜਿਹੜਾ ਕੋਈ ਇੱਕ ਦੋ ਜਣ ਮਰਜੀ ਆ ਕੇ ਵੱਢੀ ਜਾ ਰਹੇ ਭਿੰਗੇ ਨਹੀਂ ਕੋਈ ਜੇ ਕੋਈ ਗੱਲ ਕਰਦੀ ਤੇਰੀ ਕੋਈ ਗੱਲ ਵਈ ਉਹਦੇ ਖਿਲਾਫ ਦਰਖਾਸਤ ਹੀ ਉਠਾਣੀ ਜਦ ਉਹਦੇ ਦੋ ਚਪੇੜਾ ਮਾਰ ਲੂ ਕੋਈ ਲਤਵਾ ਤੋੜ ਕੇ ਵਾਹਿਸ਼ ਕਰਦਾ ਉਹ ਇਹ ਟੱਪਰੇ ਤੇ ਭਾਈ ਗਿਆ ਨਾ ਉਹਦੇ ਉਹਨੇ ਜੋ ਕਮਾਣਾ ਉਹੀ ਖਾਣਾ ਭਾਜੀ ਬਿਲਕੁਲ ਮੈਂ ਗੁਰਦਾਪੁਰੋਂ ਇੱਧੋਂ ਆਉਂਦਾ ਸੀ ਮੇਰੇ ਹੁੰਦਾ ਬੰਦਾ जख्मी ਹੀ ਉਹਨੇ ਕਹਿ ਪੰਜ ਮੇਨੂੰ ਦਰੂਕੀ ਹੀ ਖੜਿਆ ਡਰਾੜ ਉਹਨਾਂ ਕੋ ਟੈਂਸ਼ਨ ਫੁੱਟ ਗਈ ਡਰਾੜ ਹੀ ਉਹਨੇ ਮੇਰੇ ਮੋਢੇ ਮਾਰਿਆ ਵਾ ਫਿਰ ਮੇਰੇ ਲੱਤਾਂ ਮਾਰਿਆ ਵਾ ਤੇ ਮਾਰ ਕੇ ਐਕਟਰ ਤੇ ਆਏ ਦੂਤਲ ਮੰਦਿਰ ਤੇ ਸ਼ੇਰ ਪ੍ਰਦੇਕਿੰਝੀ ਚਸਰ ਜਿਆ ਜੋ ਮੈਨੂੰ ਪਾ ਲਗਾ ਵਾ ਤੇ ਉਹਰੇ ਕਰਦੇ ਸਾਰਾ ਪਾਦਾ ਡਰਾੜ ਮਾਰ ਕੇ ਉਹ ਅਨੇ ਵਾਰ ਡਰਾੜ ਮਾਰੀ ਜਦ ਮਾਰੀ ਜਣਾ ਦਾ ਅੰਝੋ ਘੀਛੇ ਦਿੰਦਾ ਤੇ ਕੋਈ ਜਾਣਦਾ ਜਾਂਦਾ ਕਿ ਇਹਨੇ ਕੋਈ ਝਗੜਾ ਹੀ ਨਾ ਦਾ ਇਹ ਵੀ ਆਈ ਤੋਂ ਉਹ ਬਤਕੀ ਜੇ ਉਲੀ ਕਾਵਿਓ ਸਾਰਾ ਪਤਾ ਬਈ ਜਿਹੜੇ ਮੰਦਿਆ ਨਹੀਂ ਪਰ ਸ਼ਰੇਮ ਗੁੰਡਾ ਦਰਦੀ ਹੋਈ ਸ਼ਰੇਮ ਗੁੰਡਾ ਦਰਦੀ ਹੋਈ ਹਾਂ ਬਪਾ ਕੀ ਦੋਗਦੀ ਘਟਨਾ ਸਾਰੀ ਕੇ ਜੀ ਮੈਂ ਤੇ ਅੱਤਾ ਘੰਟਾ ਹੋਇਆ ਮੈਂ ਇਥੋਂ ਆ ਰਿਹਾ ਸੀ ਨਾਨ ਕੇ ਵੇਖਿਆ ਉਹ ਕਹਿੰਦੇ ਮੈਨੂੰ ਮਾਰ ਕੇ ਦਰਵਾਜ਼ੇ ਦੇ ਅੰਨੇ ਵਾ ਮਾਰੇ ਨਾੜ ਲਾਉ ਲਾਉ ਹਾਂ ਕੋਈ ਕੰਮ ਨਹੀਂ ਮੋਟੇ ਹੀ ਵਟਿਆ ਬਣਨ ਦਾ ਅੱਛਾ ਹਾਂ ਨਾ ਤਾਂ ਤੇ ਮੋਟੇ ਦੀ ਮੋਟੇ ਦਸਤੇ ਦੀ ਕੰਮ ਨਹੀਂ ਕਰਦੀ ਉਹ ਕਹਿੰਦੇ ਵੀ ਵਾਸਤੇ ਮੇਰੀ ਵਾਡੀ ਸੀਗਾ ਮੇਰੀ ਜਾਨ ਨਿਕਲਦੀ ਹੈ ਲਹੂ ਵਗ ਰੋ ਹਟਣੀ ਸੀ ਮੋਟੇ ਇਥੋਂ ਓਟਾ ਤਰ ਨਾ ਇਹ ਜੋ ਝਰਸ ਦਮ ਮਾਰਾ ਜਿਹਦਾ ਜਿਹਦਾ ਮਾਰੀ ਜਿਹਦਾ ਛੜਿਆ ਉਹਨੇ ਡਾਰਡ ਮਾਰੀ ਨਹੀਂ ਮਤਲਬ ਇਹਨਾਂ ਨੂੰ ਡਾਰੀ ਕੋਈ ਨਹੀਂ ਗੁੰਡਿਆਂ ਨੂੰ ਗੁੰਡਿਆਂ ਕੋਈ ਡਾਰੀ ਨਹੀਂ ਨੇਰ ਕਰਦੀ ਪਈ ਆ ਦਿਨੇ ਤੋਂ ਪਹਿਰੇ ਕੰਮ ਹੋਇਆ